ਪਤਾ ਹੈ ਵੀ ਮੈਨੂੰ ਬਚਾਉਂਦੇ ਹੀ ਹੈ, ਨਹੀਂ ਤਾਂ ਭਾ ਉਹਨੂੰ ਲੱਗ ਜਾਂਦਾ।
ਹਾਂ, ਕੋਲ ਦੀ ਕੋਲੇ ਹੋ ਜਾ, ਕੋਲੇ। ਫੜਦਾ ਥੱਲੋਂ ਦੀ ਅੱਗੋਂ ਕਰ। ਫੜਦਾ ਨਹੀਂ, ਹਲਦਾ ਹੀ ਨਹੀਂ ਯਾਰ।
ਨਹੀਂ, ਨਹੀਂ, ਉਹਨੂੰ ਪਤਾ ਹੈ ਵੀ ਮੇਰੀ ਬਚਾਅ ਵੀ ਕਰਦੇ ਮੇਰਾ, ਵੀ ਰਾਤ ਦਾ ਤਿੰਗੀ ਜਾਂਦਾ ਵਿਚਾਰਾ।
ਖੁੱਭਿਆ ਪਿਆ ਗਾਰੇ 'ਚ ਉੱਥੇ।
ਬਸ ਇੱਧਰ ਦੀ ਲਿਆ ਘੁਮਾ ਕੇ ਫਿਰ, ਉੱਧਰ ਦੀ ਲਿਆ ਕੱਢ ਕੇ।
ਜ਼ਖਮੀ ਰੋਝ ਹੈ ਪਿੰਡ ਵੱਡਾ ਉਗੜਾ 'ਚ, ਉਹਨੂੰ ਬਾਹਰ ਕੱਢ ਕੇ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਗਊਸ਼ਾਲਾ ਵਾਸਤੇ। ਨੰਦ ਬਾਬਾ ਗਊ ਸੇਵਾ ਸੰਸਥਾਨ ਦੀ ਐਂਬੂਲੈਂਸ ਪਹੁੰਚੀ ਹੈ ਤੇ ਇਹਦੇ ਰਾਹੀਂ ਕਾਲਾਂ ਵਾਲੀ ਗਊਸ਼ਾਲਾ 'ਚ ਭੇਜਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਰਾਤ ਦਾ ਇਹ ਇੱਥੇ ਪਿੰਡ 'ਚ ਵੜ ਗਿਆ ਸੀ ਤੇ ਕੁੱਤਿਆਂ ਕੱਤਿਆਂ ਨੇ ਬਹੁਤ ਫੱਟੜ ਕਰਤਾ, ਜ਼ਖਮੀ ਹਾਲਾਤ 'ਚ। ਰਿਸਕ ਪਾਈ ਨਾ ਬਾਈ ਸੰਦੀਪ, ਗਲ ਘੁੱਟਿਆ ਜਾਊਗਾ। ਰਿਸਕ ਪਾਈ ਨਾ ਬਾਈ। ਹੈ ਇਧਰੋਂ ਮਾੜਾ ਜਿਹਾ ਲਲਕ ਕਰੀਂ।
ਡਰਦਾ ਹੈ ਤੂੰ, ਇੱਧਰ ਸਾਰੇ ਇੱਧਰ ਹੋ ਜਾਓ, ਇੱਕ ਪਾਸੇ ਹੋ ਜਾਓ, ਡਰਦਾ ਹੈ।
ਉਹ ਐਂ ਦਾ ਡਰੋ, ਖਿੱਚ ਲਓ। ਆਰਾਮ ਨਾਲ ਖਿੱਚੋ, ਆਰਾਮ ਨਾਲ। ਢਿੱਲਾ ਛੱਡੋ ਥੋੜ੍ਹਾ ਜਿਹਾ। ਪਿੰਡ ਚ ਵੜੇ ਰੋਝ ਨੂੰ ਬਚਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਗਊਸ਼ਾਲਾ 'ਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਤੁਹਾਨੂੰ ਦੱਸਿਆ ਵੀ ਗਊਸ਼ਾਲਾ ਦੇ ਬੀਰੂ ਵਾਲਾ ਛਤਰੀਆਂ ਕੋਲੇ ਉੱਥੇ ਐਂਬੂਲੈਂਸ ਦਾ ਕੋਈ ਪ੍ਰਬੰਧ ਨਹੀਂ ਹੈ। ਉਸ ਤੋਂ ਬਾਅਦ ਕਾਲਾਂ ਵਾਲੀ ਨੰਦ ਬਾਬਾ ਗਊ ਸੇਵਾ ਸੰਸਥਾਨ ਦੀ ਐਂਬੂਲੈਂਸ ਵੀ ਬੁਲਾਈ ਗਈ ਤੇ ਆਸੇ-ਪਾਸੇ ਜਿਹੜਾ ਸ਼ਿਕਾਰੀ ਕੁੱਤੇ ਸੀਗੇ ਤੇ ਪਾਣੀ ਦੇ ਵਿੱਚ ਖੜ੍ਹਾ ਰਿਹਾ ਸਾਰੀ ਰਾਤ। ਇਸ ਕਰਕੇ ਜਦੋਂ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਨ ਲੱਗੇ ਤਾਂ ਉਹ ਜ਼ਿਆਦਾ ਡਰ ਗਿਆ। ਤੁਹਾਨੂੰ ਪਤਾ ਵੀ ਇਹ ਜਾਨਵਰ ਹੈ ਜਿਹੜਾ ਦਿਲ ਦਾ ਜ਼ਿਆਦਾ ਕਾਇਰ ਹੁੰਦਾ ਅਤੇ ਵੈਸੇ ਬਾਹਰ ਨਿਕਲ ਨਹੀਂ ਰਿਹਾ ਸੀ। ਜਦੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਖਿੱਚ ਕੇ, ਤੇ ਸ਼ਾਇਦ ਇਹ ਡਰਦੇ ਮਾਰੇ ਇਹਦੀ ਮੌਤ ਹੋ ਗਈ ਰੋਝ ਦੀ। ਅਤੇ ਤੁਹਾਨੂੰ ਦੱਸ ਦਈਏ ਕਿ ਵਾਈਲਡ ਲਾਈਫ ਮਹਿਕਮੇ ਦੇ ਵੀ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਗਈ ਸੀ, ਪਰ ਉਹਨਾਂ ਨੇ ਸ਼ਾਇਦ ਗਊਸ਼ਾਲਾ ਵਾਲਿਆਂ ਨੂੰ ਹੀ ਦੱਸ ਕੇ ਆਪਦਾ ਫਾਰਮੈਲਿਟੀ ਜ਼ਰੂਰ ਕੀਤੀ। ਹੋ ਸਕਦਾ ਜੇ ਉਹ ਮੌਕੇ 'ਤੇ ਪਹੁੰਚਦੇ ਤਾਂ ਇਹਨਾਂ ਨੂੰ ਫੜਨ ਦਾ ਜਾਂ ਇਹਨੂੰ ਕਾਬੂ ਕਰਨ ਦਾ ਉਹਨਾਂ ਦਾ ਤਰੀਕਾ ਅਲੱਗ ਹੁੰਦਾ। ਅਤੇ ਨੌਜਵਾਨਾਂ ਦੀ ਕੋਸ਼ਿਸ਼ ਸੀ ਵੀ ਇਹਨੂੰ ਬਚਾਇਆ ਜਾ ਸਕੇ, ਪਰ ਹੋ ਸਕਦਾ ਵੀ ਜਿਹੜਾ ਇਹਨੂੰ ਬਾਹਰ ਕੱਢਣ ਦਾ ਜਾਂ ਫੜਨ ਦਾ, ਕਾਬੂ ਕਰਨ ਦਾ ਤਰੀਕਾ ਨਹੀਂ ਸੀਗਾ ਅਤੇ ਉਹ ਉਲਟਾ ਹੋ ਗਿਆ ਅਤੇ ਇਸ ਰੋਝ ਦੀ ਮੌਤ ਹੋ ਗਈ।
ਦੁੱਖ ਦੀ ਗੱਲ ਇਹ ਰਹੀ ਕਿ ਇਹਨੂੰ ਬਚਾਇਆ ਨਹੀਂ ਜਾ ਸਕਿਆ, ਇਹਨੂੰ ਫੜਨ ਦਾ ਤਰੀਕਾ ਨਹੀਂ ਸੀਗਾ, ਪਰ ਨੌਜਵਾਨਾਂ ਦਾ ਇਹਨਾਂ ਦਾ ਸੀ ਉਮੀਦ ਕਿ ਇਹਨੂੰ ਸੁਰੱਖਿਅਤ ਜਗ੍ਹਾ 'ਤੇ ਪਹੁੰਚਾਇਆ ਜਾ ਸਕੇ। ਕੋਸ਼ਿਸ਼ ਕੀਤੀ ਗਈ ਪਰ ਇਹ ਉਲਟੀ ਪੈ ਗਈ, ਕਿਉਂਕਿ ਇਹਨੂੰ ਕਾਬੂ ਕਰਕੇ ਗੱਡੀ 'ਚ ਤਾਂ ਚੜ੍ਹਾਉਣਾ ਹੀ ਪੈਣਾ ਸੀ, ਪਰ ਇਹਨੂੰ ਜਦੋਂ ਹੀ ਬਾਹਰ ਕੱਢਣ ਦੀ ਕੋਸ਼ਿਸ਼ ਕਰਨ ਲੱਗੇ ਤਾਂ ਇਹਦੀ ਮੌਤ ਹੋ ਗਈ। ਕੁੱਤਿਆਂ ਨੇ ਘੇਰ ਕੇ ਇਸ ਰੋਝ ਨੂੰ ਕਾਫੀ ਜ਼ਖਮੀ ਕੀਤਾ ਹੋਇਆ ਸੀ ਅਤੇ ਤਾਂ ਕਰਕੇ ਇਹ ਤੋਂ ਜ਼ਿਆਦਾ ਬਾਹਰ ਵੀ ਨਹੀਂ ਆਇਆ ਜਾਂਦਾ ਸੀ ਅਤੇ ਭੱਜਿਆ ਵੀ ਨਹੀਂ ਜਾਂਦਾ ਸੀ, ਪਰ ਕੋਸ਼ਿਸ਼ ਸੀ ਜਿਹੜੀ ਉਹ ਫੇਲ ਹੋ ਗਈ। ਕਿਤੇ ਨਾ ਕਿਤੇ ਜ਼ਿੰਮੇਵਾਰੀ ਜਿਹੜੀ ਮਹਿਕਮੇ ਦੀ ਬਣਦੀ ਸੀ, ਮੌਕੇ 'ਤੇ ਪਹੁੰਚਣਾ ਚਾਹੀਦਾ ਸੀ, ਪਰ ਆਪਾਂ ਨੂੰ ਪਤਾ ਹੀ ਹੈ ਵੀ ਸਰਕਾਰੀ ਮਹਿਕਮੇ ਕਿੰਨੀ ਕੁ ਗੌਰ ਕਰਦੇ ਆ।